ਜਿਹੜਾ ਮੈਂ ਕਿਹਾ ਤਿੰਨ ਵਾਰੀ ਰੇਗ ਮਾਰਨੀ ਝੱਲਿਆ ਪਤੰਦਰੋਂ। ਕਹਿੰਦਾ ਰੇਗ ਮਾਰਦਾ ਵੇਖ 240 ਨੰਬਰ ਪੈਂਦਾ, ਤੂੰ 80 ਨੰਬਰ ਲੱਕੜ ਵਾਲਾ ਪਾਈ ਫਿਰਦਾ ਯਾਰ।
ਹਾਂ।
ਮੈਂ ਕਿਹਾ ਭਰਾਵਾ ਯਾਰ ਇੰਨਾ ਕੰਮ ਘੱਟ ਆਉਂਦਾ, ਮੈਨੂੰ ਕਹਿੰਦਾ ਕਰਿਆ ਹੀ ਨਹੀਂ ਤੂੰ। ਮੈਨੂੰ ਕਹਿੰਦਾ ਮੇਖ ਦਾ ਪਤੰਦਰਾ ਠੋਕਰੀ ਨਹੀਂ ਆਉਂਦੀ, ਆ ਗਿਆ ਤੂੰ ਕਾਰਪੇਂਟਰ ਚ।
ਹਾਂ।
ਮੈਂ ਕਿਹਾ ਕਟਾ ਦੇ 4 ਦਿਨ ਹੋਰ ਮਹਿੰਦਾ ਮਿਹਨਤ ਵਾਲੀ ਗੱਲ ਆਈ ਤਾਂ ਤੁਰੇ ਫਿਰਾਂਗੇ ਵਿੱਚ ਬਾਈ। ਉਹ ਮੈਨੂੰ ਕਹਿੰਦਾ ਤੈਨੂੰ ਇੱਕ ਕੰਮ ਤੇ ਘੱਲ ਸਕਦੇ ਆ। ਮੈਂ ਕਿਹਾ ਕਿਹੜੇ ਤੇ? ਕਹਿੰਦਾ ਵੀ ਰੰਗ ਲਾਉਣ ਭੇਜ ਦਿਆ ਕਰਾਂਗੇ ਤੈਨੂੰ, ਦਰਵਾਜ਼ਿਆਂ ਤੋਂ ਪੇਂਟ ਲਾਉਣਾ।
ਹਾਂ। ਹੂੰ।
ਮੈਂ ਕਿਹਾ ਵੀ ਚੰਗਾ।
ਹਾਂ।
ਉਹਦਾ ਰਿਮੋਰ ਹੁੰਦਾ ਇੱਕ, ਰਿਮੋਰ ਪੇਂਟ ਲਾਉਣ ਵਾਸਤੇ ਹੁੰਦਾ।
ਰਿਮੂਵ ਕਹਿੰਦੇ ਇੱਥੇ ਆਪਣੇ।
ਹਾਂ, ਉਹਨੂੰ ਨਾ ਮਾਰਨਾ, ਉਹ ਹੁਣ ਤੈਨੂੰ ਪਤਾ ਹੀ ਉੱਤੇ ਪੈ ਗਿਆ ਤਾਂ ਵੀ ਮਾੜਾ।
ਹੂੰ।
ਤੇ ਮੈਨੂੰ ਭਰਾਵਾ 4 ਬੰਦੇ ਹੁੰਦੇ ਸੀ, ਸਾਨੂੰ ਠੇਕਾ ਦਿੱਤਾ ਹੁੰਦਾ ਵੀ ਇੰਨੇ ਦਰਵਾਜ਼ਿਆਂ ਦਾ ਲਿਆ ਲੈਣਾ।
ਹੂੰ।
ਮੈਂ ਕਿਹਾ ਲੈ ਗੱਲ ਸੁਣ ਲਓ, ਮਿੰਟਾਂ ਆਪਣਾ 20 ਦਾ ਕੰਮ ਹੈ ਇਹ।
ਹੂੰ।
ਕਹਿੰਦੇ ਨਹੀਂ ਅਗਰ ਮੋਹਰ ਮਾਰਨ ਨੂੰ ਟਾਈਮ ਲੱਗਦਾ। ਮੈਂ ਕਿਹਾ ਤੂੰ ਛੱਡ ਟਾਈਮ, ਉਹ ਗਾਰੰਟੀ ਮੇਰੀ ਹੈ, 5 ਮਿੰਟਾਂ 'ਚ ਸਾਰਿਆਂ ਤੇ ਮਾਰ ਦੂੰ, ਬੁਰਸ਼ ਲਿਆਓ ਵੱਡਾ ਤੁਸੀਂ।
ਹੂੰ। ਹੂੰ। ਹੂੰ।
ਉਹ ਕਹਿੰਦਾ ਉੱਤੇ ਪਾਉਣਾ ਤੂੰ, ਮੈਂ ਕਿਹਾ ਐਂ ਕਿਵੇਂ ਪੈ ਜੂ।
ਹੂੰ।
ਮੈਂ ਲਿਫਾਫੇ ਚੜਾ ਲਏ ਮੂੰਹ ਤੇ ਵੀ ਹੱਥਾਂ ਤੇ ਵੀ ਸਾਰੇ ਹਨਾ, ਐ ਲੈਫਟ ਗਿਆ ਲਿਫਾਫਿਆਂ 'ਚ।
ਹਾਂ।
ਮੈਂ ਕਿਹਾ ਫੜਾਓ ਡੱਬਾ, ਮੈਂ ਲੈ ਕੇ ਤਾਂ ਤੋਂ ਥੱਲੇ ਤੱਕ ਮਿੰਟੋ ਮਿੰਟ ਹੀ ਮਾਰ ਦਿਆ ਕਰਾਂ, ਚੱਕੋ ਪੱਤੀਆਂ ਨੂੰ ਉੱਫਣ ਜਾਂਦਾ ਰੰਗ ਉਹਦੇ ਨਾਲ।
ਹਾਂ। ਹਾਂ, ਫੁੱਲ ਜਾਂਦਾ।
ਉਹ ਸਕ੍ਰੈਪਰ ਲੈ ਕੇ ਮਾਰਿਆ ਕਰਨਾ ਐ ਮਿੰਟੋ ਮਿੰਟ ਹੀ ਸਾਫ।
ਹਾਂ।
ਤੇ ਅਸੀਂ ਟਾਈਮ ਨਹੀਂ ਛੱਡ ਕੇ ਪੱਕੇ ਸੌਂ ਜਾ ਕਰੀਏ। ਮੈਂ ਕਿਹਾ ਨਜ਼ਾਰਾ ਹੈ।
ਹਾਂ।
ਸਵੇਰੇ ਬੱਸ ਲੈਣ ਆਇਆ ਘਰੇ 7 ਵਜੇ 8 ਵਜੇ, ਅਸੀਂ ਤਾਂ ਸੁੱਤੇ ਹੁੰਦੇ ਸੀ ਹੁਣ।
ਹਾਂ।
8 ਵਜੇ ਉੱਠਣਾ ਅਸੀਂ, ਜੇ ਬੱਸ ਨੇ ਹਾਰਨ ਮਾਰਨਾ ਜਾ ਕੇ ਬੱਸ 'ਚ ਬਹਿ ਜਾਣਾ।
ਹਾਂ।
ਘਰੋਂ ਆ ਕੇ ਨਹਾ ਨੂਹ ਕੇ ਨਿਕਲ ਜਾਣਾ ਦੁਬਈ ਘੁੰਮਣ।
ਹਾਂ।
ਤੇ ਸਾਰੀ ਰਾਤ ਸੁੱਤੇ ਹੁੰਦੇ, ਅਸੀਂ ਕਿਹੜਾ ਜਾਗਣਾ।
ਹਾਂ।
ਉਹ ਜਿਹੜਾ ਇੱਕ ਪਾਕਿਸਤਾਨੀ ਹੁੰਦਾ ਸੀਗਾ ਉਹ ਚੌਂਕੀਦਾਰ, ਉਹ ਕਿਤੇ ਰਾਤ ਨੂੰ ਜਦੋਂ ਉਹ ਕਹਿੰਦਾ ਵੀ ਤੂੰ ਜਨਰੇਟਰ ਨਹੀਂ ਬੰਦ ਕਰਦਾ।
ਹਾਂ। ਹਾਂ।
ਉਹ ਕਹਿੰਦਾ ਜਨਰੇਟਰ ਬੰਦ ਕਿਵੇਂ ਕਰਾਂ? ਕਹਿੰਦਾ ਜਦੋਂ ਕੰਮ ਚੱਲਦਾ ਇੱਥੇ, ਉਹ ਕਹਿੰਦਾ ਕੰਮ ਜਦੋਂ ਬੰਦ ਕਰ ਦਿੰਦੇ ਆ ਉਦੋਂ ਕਹਿੰਦਾ ਜਨਰੇਟਰ ਬੰਦ ਕਰ ਦਿਆ ਕਰ।
ਹਾਂ।
ਤੇ ਕਹਿੰਦਾ ਉਹ ਸੁੱਤੇ ਹੁੰਦੇ ਆ, ਕਹਿੰਦਾ ਸੌਣ ਵਾਸਤੇ ਤਾਂ ਆਪਾਂ ਜਨਰੇਟਰ ਚਲਾਉਣਾ ਹੀ ਨਹੀਂ, ਫਿਰ ਕੰਮ ਤਾਂ ਕਹਿੰਦਾ ਉਹ 20 ਕੁ ਮਿੰਟ ਹੀ ਕਰਦੇ ਆ, ਕਹਿੰਦਾ ਸੁੱਤੇ ਹੀ ਹੁੰਦੇ ਆ ਉਹ।
ਅੱਛਾ ਸੁਣ। ਹਾਂ।
ਸਾਡੇ ਗੋਰਿਆਂ ਕੋਲ ਖਬਰ ਜਾ ਵੜੀ, ਉਹ ਤਾਂ ਬੰਦੇ ਤੁਹਾਡੇ ਸੁੱਤੇ ਹੁੰਦੇ ਆ।
ਹਾਂ।
ਸਾਡਾ ਗੋਰਾ ਆਇਆ ਜੋ 11 ਕੁ ਵਜੇ ਆਈ ਤਾਂ ਘਰਾੜੇ ਮਾਰੀ ਜਾਈਏ, ਉਹਨੇ ਕਹਾ ਤਾਂ ਪਏ ਆ।
ਅੱਛਾ। ਹਾਂ।
ਉਹਨੇ ਹੌਲੀ ਹੌਲੀ ਸਾਡੇ ਕੋਲ ਜੁੱਤੀਆਂ ਵੀ ਚੱਕ ਲਈਆਂ, ਸਾਡੇ ਰੰਗ ਵਾਲੇ ਡੱਬੇ ਵੀ ਚੱਕ ਲਏ, ਸਾਰਾ ਕੁਝ ਲੈ ਗਿਆ ਬਾਬਾ।
ਹਾਂ।
ਜਦੋਂ ਤੜਕੇ ਮਾਰਿਆ ਬੱਸ ਨੇ ਹਾਰਨ, ਹਾਂ, ਬੱਸ ਆ ਗਈ ਓਏ, ਬੱਸ ਆ ਗਈ, ਨਾ ਤਾਂ ਬੂਟ ਤੇ ਆਵੇ ਨਾ ਡੱਬਾ ਤੇ ਆਵੇ, ਇੱਕ ਦੂਜੇ ਚ ਵੱਜਦੇ ਫਿਰਨ, ਕਹਿੰਦਾ ਸਮਾਨ ਕਿੱਧਰ ਗਿਆ।
ਹਾਂ। ਹਾਂ। ਹਾਂ।
ਭੈਣ ਮੈਂ ਪਰ ਪੱਖਾ ਹੀ ਰਹਿ ਗਿਆ ਗੱਲਾਂ ਆਪਣੇ ਕੋਲੇ ਤਾਂ।
ਹਾਂ।
ਅਸੀਂ ਉਵੇਂ ਹੀ ਭੱਜੇ ਫਿਰ ਕੇ ਚੌਂਕੀਦਾਰ ਕੋਲ ਕੇ ਸਾਡੀਆਂ ਜੁੱਤੀਆਂ ਦੱਸ ਕਿੱਥੇ ਆ? ਉਹ ਕਹਿੰਦਾ ਤੁਹਾਡਾ ਸਿਆ ਆਇਆ ਹੀ ਬਾਬੂ ਲੈ ਗਿਆ ਅੰਗਰੇਜ਼, ਕਹਿੰਦਾ ਚੱਕ ਕੇ ਰਾਤ।
ਹਾਂ।
ਮੈਂ ਕਿਹਾ ਲੱਗ ਗਈ ਕਲਾਸ।
ਹਾਂ।
ਟਾਈਮ ਨਹੀਂ ਬੁਲਾ ਲਿਆ, ਕਹਿੰਦਾ ਕਿਤੇ ਕੰਮ ਕਰੋਗੇ ਟੇਕ ਕੇ, ਕਹਿੰਦਾ ਤੁਹਾਨੂੰ ਕੰਮ ਤੇ ਭੇਜਦੇ। ਮੈਂ ਕਿਹਾ ਯਾਰ ਤੁਸੀਂ ਕੰਮ ਲੈਣਾ, ਓਨੇ ਘੰਟੇ ਤੁਹਾਡਾ ਕੰਮ ਕਰਤਾ ਯਾਰ ਜਿੰਨਾ ਤੁਸੀਂ ਕਿਹਾ।
ਹੂੰ।
ਅਸੀਂ ਜੇ ਅੱਧੇ ਘੰਟੇ ਚ ਕਰੀਏ ਚਾਹੇ ਘੰਟੇ ਚ ਕਰੀਏ, ਜੇ ਰਿਮੂਵ ਪੈ ਗਿਆ ਸਾਡੇ ਤੇ ਮੱਚਣਾ ਵੀ ਅਸੀਂ ਆ।
ਹੂੰ।
ਉਹ ਕਹਿੰਦਾ ਨਹੀਂ ਰੋਂਗ ਆ ਤੁਸੀਂ, ਚਲੋ ਲੇਬਰ ਚ।
ਹੂੰ।
ਲਿਆ ਉਹ ਜਿਹੜਾ ਰੋਂਦਾ ਹੁੰਦਾ ਸੀ, ਮੈਂ ਕਿਹਾ ਆ ਗਏ ਤੇਰੇ ਕੋਲੇ, ਰੋ ਲਾ। ਮੈਂ ਕਿਹਾ ਸਾਨੂੰ ਵੀ ਮਰਾਤਾ।
ਮਰਾਤਾ ਸਾਨੂੰ ਵੀ।
ਮੈਂ ਕਿਹਾ ਅਸੀਂ ਵੀ ਤੇਰੇ ਕੋਲੇ ਆ ਗਿਆ, ਤੇਰੇ ਰੋਣੇ ਧੋਣੇ ਨੇ ਕੰਜਰਾ, ਮੈਂ ਕਿਹਾ ਲੇਬਰ ਚ ਲਿਆਂਦੇ।
ਨਹੀਂ, ਉਹਦਾ ਦਿਲ ਨਹੀਂ ਲੱਗਦਾ ਸੀ ਬਾਬਾ। ਨਹੀਂ, ਉਹਦਾ ਦਿਲ ਨਹੀਂ ਲੱਗਦਾ ਸੀ ਤੁਹਾਡੇ ਬਿਨਾਂ।
ਹੋਰ ਉਹ ਜਿਹੜੇ ਕਾਰਪੈਂਟਰ ਸਾਰੇ ਹੱਸਿਆ ਕਰਨ ਵੇਖ ਕੇ ਮੈਨੂੰ, ਕਹਿੰਦੇ ਬਾਬਾ ਯਾਰ, ਕਹਿੰਦੇ ਤੂੰ ਐਵੇਂ ਹੀ ਇੰਨਾ ਤੁੱਕਾ ਹੀ ਲਾ ਗਿਆ ਮਹੀਨਾ ਕੁ। ਮੈਂ ਕਿਹਾ ਮੈਂ ਕਿਹੜਾ ਹੁਣ ਕਾਰਪੈਂਟਰ ਨੂੰ ਯਾਰ, ਅਸੀਂ ਦਰਵਾਜ਼ੇ ਬਣਾਉਂਦੇ ਰਹੇ, ਸਾਨੂੰ ਤਾਂ ਲੱਕੜ ਦਾ ਨਹੀਂ ਪਤਾ, ਵਿਨੀਅਰ ਭੱਤੇ ਦਾ ਨਹੀਂ ਪਤਾ। ਹੁਣ ਸਹੀ ਕੰਮ ਤੇ ਆਏ। ਮੈਂ ਕਿਹਾ ਅਸੀਂ ਆਪਦੇ ਤੇ ਹੁਣ ਕਰਾਂਗੇ ਤਸੱਲੀ ਨਾਲ, ਲਾਂਭਾ ਆ ਕੇ ਦਿਖਾਵੇ ਆਊ ਕਿਵੇਂ, ਉਧਰੋਂ ਚੱਕ ਲਾ ਇੱਧਰ ਰਾਤ ਦੇ ਆ।
ਅੱਛਾ। ਹਾਂ। ਹਾਂ।
ਇਸ ਕਰਕੇ ਵੀ ਮਜ਼ਾਕ ਅੱਡ ਚੀਜ਼ ਹੈ, ਗੱਪ ਅੱਡ ਚੀਜ਼ ਹੈ।
ਸਹੀ ਗੱਲ ਆ।
ਠੀਕ ਹੈ, ਹੁਣ ਤੁਸੀਂ ਗੱਪ ਦੱਸਣਾ ਵੀ ਇਹ ਕਿਹਦਾ ਹੈ।
ਹੂੰ। ਹੂੰ, ਕਮੈਂਟ ਕਰਕੇ।
ਤੁਹਾਨੂੰ ਹਾਂ ਤਾਂ ਆਉਣਗੇ ਕਮੈਂਟ, ਵੇਖ ਲਈ ਤੂੰ, ਮੈਨੂੰ ਪਤਾ ਕਿਹਦੇ ਕਿਹਦੇ ਆਉਣੇ ਆਗੇ।
ਹੂੰ, ਇਹਦਾ ਸੁੱਖੇ ਤੋਂ ਵੱਡੇ ਗੱਪ ਨੇ ਬਾਬਾ।
ਬਸ ਬਈ ਹੁਣ ਬਾਈ ਬਣ ਕੇ ਹੈ ਭਰਾ ਆਪਣਾ, ਉਹ ਛੋਟਾ, ਐਵੇਂ ਨਹੀਂ ਕੋਈ ਗੱਲ ਬੰਦਾ ਯਾਰ।
ਹੂੰ। ਹੂੰ ਹੂੰ।